ਤੇ ਬਾਬਾ ਪਬਲਿਕ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ ਅੱਜ ਆਪਾਂ ਗੱਲ ਕਰ ਲਈਏ ਹਲਕਾ ਫਲੌਰ ਦੇ ਨਾਲ ਲੱਗਦੇ ਗੰਨਾ ਪਿੰਡ ਦੀ ਜਿੱਥੇ ਪੰਚਾਇਤ ਵੱਲੋਂ ਤੇ ਹੋਰ ਮੋਢਵਰ ਵਿਅਕਤੀਆਂ ਵੱਲੋਂ ਅੱਜ ਉੱਥੇ ਠੇਕੇ ਦੇ ਅੱਗੇ ਧਰਨਾ ਲਗਾਇਆ ਗਿਆ ਰੋਡ ਦੇ ਉੱਪਰ ਜੋ ਠੇਕਾ ਬਣਿਆ ਹੋਇਆ ਤੇ ਉਹਨਾਂ ਨੇ ਠੇਕੇਦਾਰਾਂ ਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇਹ ਧਰਨੇ ਵਿੱਚ ਸਮਰਥਨ ਵੀ ਕੀਤਾ ਗਿਆ ਤੇ ਪੰਚਾਇਤ ਦਾ ਕਹਿਣਾ ਹੈ ਪਿੰਡ ਜਾਇਬ ਤੇ ਸਾਰੇ ਪਿੰਡ ਵਾਸੀਆਂ ਦਾ ਇਹ ਕਹਿਣਾ ਕਿ ਜਲਦ ਤੋਂ ਜਲਦ ਠੇਕਾ ਚਕਵਾਇਆ ਜਾਵੇ ਤਾਂ ਕਿ ਆਉਣ ਵਾਲੇ ਲੋਕਾਂ 라ਗੀਰੀ ਤੇ ਲੋਕਾਂ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ ਤੇ ਸਰਪੰਚ ਸਾਹਿਬ ਦਾ ਉੱਥੇ ਜੇ ਕਹਿਣਾ ਇਹ ਹੈ ਕਿ ਜਦੋਂ ਵੀ ਸ਼ਾਮ ਨੂੰ ਉੱਥੇ दारू ਪੀ ਕੇ ਲੋਕ ਆਪ ਕਰਦੇ ਨੇ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਦਾ ਘਰਾਂ ਵਿੱਚੋਂ ਨਿਕਲਣਾ ਬੰਦ ਹੋ ਚੁੱਕਾ ਹੈ ਤੇ ਇਸ ਲਈ ਇਥੋਂ ਜਲਦ ਜਲਦ ਠੇਕੇ ਨੂੰ ਚੁਕਵਾਇਆ ਜਾਵੇ ਆਓ ਤੁਹਾਨੂੰ ਦਿਖਾਉਣੀ ਹੈ ਲਾਈਵ ਤਸਵੀਰ ਠੇਕਾ ਪਿੰਡੋਂ ਬਾਹਰ ਕਰੋ ਬਾਹਰ ਕਰੋ ਬਾਹਰ ਕਰੋ ਠੇਕਾ ਪਿੰਡੋਂ ਬਾਹਰ ਕਰੋ ਬਾਹਰ ਕਰੋ ਬਾਹਰ ਕਰੋ ਠੇਕਾ ਪਿੰਡੋਂ ਬਾਹਰ ਕਰੋ ਬਾਹਰ ਕਰੋ ਠੇਕਾ ਪਿੰਡੋ ਬਾਹਰ ਕਰੋ ਬਾਹਰ ਕਰੋ ਬਾਹਰ ਕਰੋ ਠੇਕਾ ਪਿੰਡੋ ਬਾਹਰ ਕਰੋ ਬਾਹਰ ਕਰੋ ਬਾਹਰ ਕਰੋ ਪੰਜਾਬ ਸਰਕਾਰ ਮੁਰਦਾਬਾਦ ਗੁਰਦਾਬਾਦ ਗੁਰਦਾਬਾਦ ਜੀ ਸਰਕਾਰ ਮੁਰਦਾਬਾਦ ਗੁਰਦਾਬਾਦ ਗੁਰਦਾਬਾਦ ਠੇਕਾ ਪਿੰਡੋ ਬਾਹਰ ਕਰੋ ਬਾਹਰ ਕਰੋ ਬਾਹਰ ਕਰੋ ਠੇਕਾ ਪਿੰਡੋ ਬਾਹਰ ਕਰੋ ਬਾਹਰ ਕਰੋ ਬਾਹਰ ਕਰੋ ਪਿੰਡ ਦੇ ਵਿੱਚ ਪਿੰਡ ਦੀ ਪੰਚਾਇਤ ਵੱਲੋਂ ਤੇ ਸਮੂਹੇ ਪਿੰਡ ਵੱਲੋਂ ਜਿਹੜਾ ਇਹ ਧਰਨਾ ਲਾਇਆ ਆ ਇਹ ਜਿਹੜਾ ਠੇਕਾ ਆ ਗੰਨੇ ਪਿੰਡ ਦੇ ਵਿੱਚ ਖੋਲਿਆ ਆ ਇਹ ਚਾਹੁੰਦੇ ਆ ਵੀ ਇੱਥੋਂ ਬਾਹਰ ਕੀਤਾ ਜਾਵੇ ਪਿੰਡ ਦੇ ਵਿੱਚ ਠੇਕਾ ਜਿਹੜਾ ਆ ਉਹ ਬੰਦ ਕੀਤਾ ਜਾਵੇ ਇੱਥੇ ਲਗਾਤਾਰ ਹੀ ਰਾਤ ਨੂੰ ਸ਼ਾਮ ਨੂੰ ਲੋਕ ਬੈਂਦੇ ਆ ਇਕੱਠੇ ਹੋ ਕੇ ਇੱਥੇ ਸ਼ਰਾਬ ਪਿੰਦੇ ਆ ਤੇ ਬੰਦਾ ਚੰਗਾ ਬੋਲਦੇ ਗਾਣੇ ਗੋਲ ਕੱਢਦੇ ਆ ਤੇ ਉਹਦੇ ਨਾਲ ਨਾਲ ਹੀ ਵੀ ਇੱਥੇ ਜਿਹੜਾ ਰੋਡ ਤੇ ਜਾਮ ਲੱਗਾ ਰਹਿੰਦਾ ਆ ਜਿਹੜਾ ਜਾਮ ਆ ਉਹ ਆਉਣ ਅਜੜ ਵਾਲਿਆਂ ਨੂੰ ਵਿਗਨ ਪਾਉਂਦਾ ਆ ਪਿੰਡ ਨੇ ਬਕਾਇਦਾ ਮਤਾ ਪਾ ਕੇ ਵੀ ਵੀਡੀਓ ਸਾਹ ਨੂੰ ਭੇਜ ਦਿੱਤਾ ਆ ਤੇ ਜਿਹੜਾ ਮਤਾ ਆ ਉਹਦੇ ਤਹਿਤ ਹੀ ਜਿਹੜਾ ਠੇਕਾ ਆ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਬਾਹਰ ਕੱਢਿਆ ਜਾਵੇ ਤੇ ਅਸੀਂ ਜੇ ਨਾ ਇਹ ਬਾਹਰ ਕੱਢਿਆ ਲੋਕ ਆ ਸਾਫ ਮਰਚ ਬਲੋ ਪਿੰਡ ਦੀ ਪੰਚਾਇਤ ਦੀ ਪੂਰੀ ਹਮਾਇਤ ਕਰਾਂਗੇ ਜਿੱਥੇ ਕਰ ਵੀ ਸਾਨੂੰ ਜਾਣਾ ਪਿਆ ਅਸੀਂ ਇਹਨਾਂ ਦੀ ਪੰਚਾਇਤ ਦੇ ਪਿੱਛੇ ਖੜਾਂਗੇ ਇਹ ਠੇਕਾ ਬਾਹਰ ਕਢਾ ਕੇ ਹਟਾ ਕੇ ਤੇ ਇਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜਲਦੀ ਤੋਂ ਜਲਦੀ ਇਹ ਪਿੰਡ ਵਾਲਿਆਂ ਦੀ ਲੋਕਾਂ ਦੀ ਗੱਲ ਸੁਣ ਕੇ ਇਹ ਠੇਕੇ ਨੂੰ ਬਾਹਰ ਕੱਢਿਆ ਜਾਵੇ ਵੀ ਹੋਰ ਕੋਈ ਇਹ ਤੋਂ ਵੱਡਾ ਦੌਰਨ ਆ ਕੀਤਾ ਜਾਵੇ ਵੀ ਇਹ ਪ੍ਰਸ਼ਾਸਨ ਇਹਦਾ ਜ਼ਿੰਮੇਵਾਰ ਹੋਊਗਾ ਜੇ ਮਲੋ ਨਹੀਂ ਕੋਈ ਗੱਲ ਕਰਦਾ ਕਿ ਪ੍ਰਸ਼ਾਸਨ ਇਹਦਾ ਆਪ ਜ਼ਿੰਮੇਵਾਰ ਹੋਊਗਾ ਜੇ ਕੋਈ ਵੱਡਾ ਦੌਰਨ ਹੋਇਆ ਜਾ ਕੋ ਰੋਕੜਾ ਪਿਆ ਇਸ ਕਰਕੇ ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਵੀ ਜਲਦੇ ਤੋਂ ਜਲਦੀ ਇਹ ਮਸਲੇ ਦਾ ਹੱਲ ਕੀਤਾ ਜਾ ਮੈਂ ਕਮਲਜੀਤ ਸਿੰਘ ਜਨਨ ਸਕੱਤਰ ਭਾਤੀ ਕਿਸਾਨ ਯੂਨੀਅਨ ਕਾਦੀਆ ਜ਼ਿਲ੍ਹਾ ਜਲੰਧਰ ਇਸ ਵੇਲੇ ਕੰਨਾਪਿੰਡ ਮੋਤੀਪੁਰ ਖਾਲਸਾ ਜੋ ਕਿ ਮੇਰਾ ਆਪਣਾ ਪਿੰਡ ਹੈ ਇੱਥੇ ਸਾਡੇ ਸ਼ਰਾਬ ਦਾ ਠੇਕਾ ਜੋ ਉਹ ਸੜਕ ਦੇ ਉੱਪਰ ਹੈ ਜੋ ਤਾਲਵੰਡ ਰੋਡ ਦੇ ਉੱਪਰ ਹੈ ਔਰ ਉਹ ਬਿਲਕੁਲ ਹੈ ਮਾਰਕੀਟ ਦੇ ਉਹ ਘਰਾਂ ਦੇ ਵਿਚਕਾਰ ਹੈ ਰਹਿਸ਼ੀ ਇਲਾਕੇ ਦੇ ਵਿੱਚ ਬਣਾਇਆ ਹੋਇਆ ਠੇਕਾ ਹੈ ਪਹਿਲਾਂ ਵੀ ਬਹੁਤ ਸਾਰੀ ਨੂੰ ਦਿੱਕਤ ਆਈਆਂ ਹੁਣ ਵੀ ਇੱਥੇ ਸਾਨੂੰ ਦਿੱਕਤ ਆਏ ਆਉਂਦੀਆਂ ਕਿ ਜਦੋਂ ਸ਼ਰਾਬ ਦੇ ਠੇਕੇ ਤੇ ਸ਼ਾਮ ਦੇ ਟਾਈਮ ਰੱਛ ਪੈਂਦਾ ਬਹੁਤ ਜ਼ਿਆਦਾ ਇੱਥੇ ਗਾਹ ਕੌਂਦੇ ਆ ਸ਼ਰਾਬ ਵੀ ਆਉਂਦੇ ਆ ਸ਼ਰਾਬ ਲੈਣ ਆਉਂਦੇ ਆ ਇੱਥੇ ਹੀ ਉਹ ਪੀਂਦੇ ਆ ਇੱਥੇ ਪੀ ਕੇ ਇੱਥੇ ਹੀ ਗਾਲੀ ਗਲੋਚ ਕਰਦੇ ਇੱਥੇ ਕਈ ਵੇਲੇ ਡਿੱਗ ਜਾਂਦੇ ਆ ਔਰ ਇੱਥੇ ਹੀ ਉਹ ਬੀਬੀਆਂ ਸਾਡੀਆਂ ਜਿਹੜਾ ਬਾਜ਼ਾਰ ਜਿਹੜਾ 메ਨ ਸੜਕ ਦੇ ਉੱਪਰ ਹੈ ਜਦੋਂ ਉਹਨਾਂ ਨੂੰ ਛਾ ਨੂੰ ਡਾਕਟਰ ਕੋਲ ਦਵਾਈ ਲੈਣਾ ਹੁੰਦਾ ਬਾਜ਼ਾਰ ਦੁ ਇਹ ਮੈਂ ਉਹਨਾਂ ਦਿਖਾਵਾਂ ਆਪ ਇਹਨੂੰ ਤਾਂ ਬਿਲਕੁਲ ਠੇਕਾ ਸ਼ਰਾਬ ਦੇ ਉੱਪਰ ਠੇਕਾ ਸਰਕ ਦੇ ਉੱਪਰ ਹੈ ਤੇ ਇੱਥੇ ਬੈਕ ਇਧਰ ਨੇ ਪਾਸੇ ਪਿਛੇ ਬਾਥਰੂਮ ਕਰਦੇ ਸਾਹਮਣੇ ਘਰਾਂ ਨੇ ਘਰਾਂ ਵਾਲਿਆਂ ਨੂੰ ਬਹੁਤ ਬੁਰਾ ਲੱਗਦਾ ਉਸ ਬੀਬੀਆਂ ਘਰਾਂ 'ਚ ਬੈਠੀਆਂ ਹੁੰਦੀਆਂ ਕੋਈ ਸ਼ਰਮ ਨਹੀਂ ਕਰਦੇ ਕੋਈ ਮੰਦਰੀ ਪਧਾਵੀ ਪੱਦੀ ਸ਼ਰਾਬ ਦੀ ਬੋਲਣ ਲੱਗੇ ਕੋਈ ਸ਼ਰਮ ਨਹੀਂ ਕਰਦੇ ਇਸ ਕਰਕੇ ਸਾਰਿਆਂ ਨੇ ਪਿੰਡ ਦੇ ਮਤਾ ਪਾਸ ਕੀਤਾ ਕਰਨੇ ਪਿੰਡ ਦੀ ಗ್ರಾಮ ਪੰਚਾਇਤ ਨੇ ਇਹ ਠੇਕਾ ਸ਼ਰਾਬ ਦਾ ਰਹਿਸ਼ੀ ਇਲਾਕੇ ਤੋਂ ਚਾਕੇ ਬਾਹਰ ਖਾਲੀ ਜਗ੍ਹਾ ਤੋਂ ਦੂਰ ਕਿਤੇ ਲਜਾਇਆ ਜਾਵੇ ਤਾਂ ਕਿ ਇਥੇ ਪਿੰਡ ਦੇ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਇਸ ਦੇ ਸਬੰਧ सरपंच साहब ने फर्जी पंचायतन साइन करके वीडियो साहब ਨੂੰ ਦਿੱਤਾ ਹੋਇਆ ਹੈ ਔਰ ਇਸ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਔਰ ਮੈਂ ਵੀਡੀਓ ਸਾਹਿਬ ਔਰ ਆਡੀਓ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਮਗਦੇ ਉੱਤੇ ਜਿਹੜੀ ਪੰਚਾਇਤ ਪਿੰਡ ਵਾਲਿਆਂ ਦੇ ਚੱਕੀ ਇਹਦੇ ਤੇ ਗੌਰ ਕਰਕੇ ਠੇਕਾ ਸ਼ਰਾਬ ਦਾ ਤਫਲ ਕਰਕੇ ਰੈਸ਼ੀ ਲੱਕਦ ਬਾਹਰ ਕੀਤਾ ਜੇ ਅਗਰ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦੀ ਤਾਂ ਅਸੀਂ ਪ੍ਰਸ਼ਾਸਨ ਨੂੰ ਅਲਟੀਮੇਟਮ ਦੇ ਕੇ ਵੱਡਾ ਸ਼ਿਕਾਸ ਕਰਾਂਗੇ ਔਰ ਸ਼ਰਾਬ ਦੇ ਠੇਕੇ ਨਾਲ ਪੱਕੇ ਵਾਸਤੇ ਜਿੰਦਾ ਲਾ ਦਿੱਤਾ ਜਾਊਗਾ ਔਰ ਸ਼ਰਾਬ ਦਾ ਠੇਕਾ ਇੱਥੇ ਨਹੀਂ ਕਰਨ ਦਿੱਤਾ ਜਾਊਗਾ ਵਾਹਿਗੁਰੂ ਜੀ ਖਾਲਸਾ ਸਾਹਿਬ ਬਾਈਕ ਕੋਈ ਜਿਹੜਾ ਗੱਲੇਪੜ ਠੇਕਾ ਆ ਸਾਡਾ ਰੋਡ ਦੇ ਉੱਪਰ ਆ ਕਰਾਂ ਦੇ ਵਿਚਕਾਰ ਆ ਮਾਰਕੀਟ ਦੇ ਵਿੱਚ ਆ ਜੋ ਸਾਡੇ ਆ ਪੈਣਾ ਪਿੰਡ ਦੀਆਂ ਬੀਬੀਆਂ ਜਿੰਨੀਆਂ ਇੱਥੋਂ ਲੰਘਦੀਆਂ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ दारू ਪੀ ਕੇ ਲੋਕ ਇੱਥੇ ਜਾਦਾ ਪੀ ਕੇ ਬਾਅਦ ਬਾਥਰੂਮ ਵੀ ਸੜਕ ਤੇ ਖੜ ਕੇ ਖੜਦੇ ਆ ਜਿਹੜਾ ਉਹਨਾਂ ਦਾ ਨੰਗਣਾ ਔਖਾ ਹੋਇਆ ਲੋਕ ਇੱਥੋਂ ਗੱਡੀਆਂ ਲੈ ਕੇ दारू ਲੈਂਦੇ ਆ ਆ ਦਿਖਾਓ ਮਾੜਾ ਜੇ ਇਧਰ ਨੂੰ ਮਾਰ ਕੇ ਸਾਹਮਣੇ ਵਾਟਰ ਕੋਲਰ ਖੋਲੇ ਆ ਇਹਨਾਂ ਨੇ ਇੱਥੇ ਬਹਿ ਕੇ ਇੱਥੋਂ ਲੈ ਕੇ ਇੱਥੇ ਪੀ ਕੇ ਤੇ ਫਿਰ ਜਾਂਦੇ ਆ ਇੱਥੇ ਪੀ ਕੇ ਜਿਆਦਾ दारू ਮਾਤਰਾ ਵਿੱਚ ਬਾਅਦ ਚ ਲੜਦੇ ਆ ਝਗੜਦੇ ਆ ਗਾਲਾਂ ਕੱਢਦੇ ਆ ਜੋ ਨਾਲ ਦੇ ਘਰ ਵਾਲਿਆਂ ਨੂੰ ਪ੍ਰੋਬਲਮ ਕਰਦੇ ਆ ਸਾਡੀ ਮੰਗ ਇਹੀ ਹੈ ਕਿ ਠੇਕਾ ਜੋ ਕਾਨੂੰਨੀ ਤੌਰ ਤੇ ਬਾਕੀ ਪਿੰਡਾਂ ਵਿੱਚ ਆ ਉਹ ਪਿੰਡ ਦੇ ਅੰਦਰ ਦਾਵੇ ਪਿੰਡ ਬਾਕੀ ਪਿੰਡਾਂ ਬਾਗ ਪਿੰਡ ਦੇ ਬਾਹਰ ਠੇਕਾ ਲੈ ਕੇ ਜਾਇਆ ਜਾਵੇ ਤਾਂ ਜੋ ਇੱਥੇ ਰੋਡ ਤੇ ਜਿਆਦਾ ਟ੍ਰੈਫਿਕ ਨਾ ਹੋਵੇ ਐਕਸੀਡੈਂਟ ਹੋਣ ਦੇ ਚਾਂਸ ਘਟਣ ਸਾਡਾ ਰੋਡ ਬਹੁਤ ਜਿਆਦਾ ਚੱਲਦਾ ਐਥੋਂ ਵੱਡੀਆਂ ਗੱਡੀਆਂ ਛੋਟੀਆਂ ਗੱਡੀਆਂ ਬਹੁਤ ਜਿਆਦਾ ਲੰਘਦੀਆਂ ਨੇ 4 ਦਿਨ ਪਹਿਲਾਂ ਇੱਥੇ ਐਕਸੀਡੈਂਟ ਹੋਇਆ ਬਹੁਤ ਭਾਰਾ ਇੱਕ 12 ਸਾਲ ਦੇ ਬੱਚੇ ਦੇ ਲੱਤ ਤੋਂ ਟਰੱਕ ਲੰਘ ਗਿਆ ਜੋ ਵਜਾ ਇਹ ਆ ਟ੍ਰੈਫਿਕ ਸ਼ਾਮ ਨੂੰ ਆ ਕੇ ਇੱਥੇ ਦੇਖੋ ਕੀ ਹਾਲ ਹੈ ਸ਼ਾਮ ਨੂੰ ਇੱਥੇ 200 150 ਆਟੋ ਖੜ ਜਾਂਦਾ ਆ ਕੇ ਬੇ ਬੁਰਾ ਹਾਲ ਆ ਅੰਡਿਆਂ ਦੀ ਰੇੜੀਆਂ ਲੱਗੀਆਂ ਇੱਥੇ ਪਾਣੀ ਲੱਗੇ ਆ ਬਾਕੀ ਸਰਪੰਚ ਸਾਹਿਬ ਸਾਡੇ ਨਾਲ ਨੇ ਸਾਡੇ ਪਿੰਡ ਦੇ ਸਾਰੇ ਮੋਹਤਵਾਰ ਨਾਲ ਨੇ ਸਾਡੇ ਤੇ ਅਸੀਂ ਇਦਾਂ ਨਹੀਂ ਬੈਠੇ ਆ ਸਿਰਫ ਮੰਗ ਇਹੀ ਇੱਕ ਜੋ ਕਾਨੂੰਨੀ ਕਾਰਵਾਈ ਆ ਕਿ ਉਹ ਕੀਤੀ ਜਾਵੇ ਜੋ ਠੇਕਾ ਠੇਕਾ ਸਾਡੇ ਪਿੰਡੋਂ ਬਾਹਰ ਲੈ ਕੇ ਜਾਇਆ ਜੋ ਫੋਟੋ ਪਈਆਂ ਨੇ ਅਸੀਂ ਫੋਟੋਆਂ ਜਰੂਰ ਦਵਾਂਗੇ ਤੁਹਾਨੂੰ ਉਹ ਫੋਟੋਆਂ ਦੇਖੋ ਔਰ ਫਿਰ ਤੁਸੀਂ ਸੰਦਸੋ ਕਿ ਗਲਤ ਹੈ ਜਾਂ ਸਹੀ ਹੈ ਹਾਂਜੀ ਭਾਈਓ ਗੰਨੇਪਿੰਡ ਰੋਡ ਤੇ ਧਰਨਾ ਲੱਗਿਆ ਠੀਕ ਹੈ ਨਾ ਤਾਂ ਡਾਈਰੈਕਟ ਠਿਕਾ ਆ ਪਰ ਇਹ ਘਰਾਂ ਦੇ ਵਿੱਚ ਆ ਚਾਹੀਦਾ ਨਹੀਂ ਇੱਥੇ ਸ਼ਾਮ ਨੂੰ 5 ਵਜੇ ਤੋਂ ਬਾਅਦ ਇੱਥੇ ਮੇਲਾ ਲੱਗ ਜਾਂਦਾ ਆ ਦਾਰੂ ਪੀ ਕੇ ਇੱਥੇ ਬੰਦੇ ਇੱਥੇ ਲੈਂਦੇ ਆ ਇੱਥੇ ਪੀਂਦੇ ਆ ਠੀਕ ਹੈ ਇੱਥੇ ਬਹੁਤ ਗਲਤ ਮਾਲਤ ਬੋਲਦੇ ਆ ਲਾਗੇ ਮੇਰਾ ਘਰ ਵੀ ਆ ਹੋਰ ਵੀ ਘਰ ਆ ਇੱਥੇ ਚਾਹੀਦਾ ਨਹੀਂ ਇੱਥੇ ਸਾਡੀ ਪ੍ਰੋਜੈਕਸ਼ਨ ਤੋਂ ਹੀ ਮੰਗਿਆ ਵੀ ਚਾਹੀਦਾ ਨਹੀਂ ਇੱਥੇ ਪਿੰਡ ਵਿੱਚ ਗੰਨੇ ਪਿੰਡ ਰੋੜ ਤੇ ਧਰਨਾ ਲੱਗਿਆ ਆ ਕੀ ਸਾਰਾ ਮਸਲਾ ਮਾਦਰੇ ਇਹੀ ਆ ਭਾਜੀ ਸਾਡੇ ਪਿੰਡ ਦੇ ਵਿੱਚ ਨਾ ਇਹਦਾ ਠਿਕਾਣਾ ਬਹੁਤ ਗਲਤ ਆ ਇੱਥੇ ਰਾਸ਼ ਬਹੁਤ ਹੁੰਦਾ ਤੇ ਧੀਆ ਭੈਣਾਂ ਦਾ ਨੰਗਣਾ ਬਹੁਤ ਔਖਾ ਆ ਸਾਨੂੰ ਹੋਰ ਕੋਈ ਪਰੇਸ਼ਾਨੀ ਨਹੀਂ ਇਹ ਪਰੇਸ਼ਾਨੀ ਕਿ ਜਿਹੜਾ ਆਪਣੇ ਧੀਆ ਭੈਣ ਨੰਗਣਾ ਔਖਾ ਹੁੰਦਾ ਤੇ ਟ੍ਰੈਫਿਕ ਬਹੁਤ ਹੁੰਦੀ ਇੱਥੇ ਕਿਸੇ ਦਾ ਐਕਸੀਡੈਂਟ ਹੋ ਜਾਊਗਾ ਕੋਈ ਨੁਕਸਾਨ ਹੋਊਗਾ ਜੇ ਕਾ ਪਿੰਡ ਜੋ ਚੋਕੇ ਕਿਲੋਮੀਟਰ ਬਾਹਰ ਲੈ ਜਾਣ ਜਿੱਧਰ ਨੂੰ ਮਰਜ਼ੀ ਭਾਵੇਂ ਫਲੋਰਾਂ ਨੂੰ ਭਾਵੇਂ ਤਲ ਬਣਾ ਲਉ ਅਜੇ ਕੋਈ ਸੀਨੀਅਰ ਅਧਿਕਾਰੀ ਨਹੀਂ ਪਹੁੰਚੀ ਤੁਹਾਡੇ ਕੋਲ ਨਹੀਂ ਅਜੇ ਕੋਈ ਨਹੀਂ ਆਇਆ ਜੀ